ਲੈ ਵੀ ਸੱਜਣੋ, ਵੱਛੀਆਂ ਤੁਹਾਨੂੰ ਪੰਜ ਦਿਖਾਉਣ ਲੱਗਿਆਗਾ, ਜਿਨ੍ਹਾਂ ਦੇ ਵਿੱਚੋਂ ਲਗਭਗ ਤੁਹਾਨੂੰ ਜਿਵੇਂ ਸਾਹਮਣੇ ਸਕਰੀਨ ਤੇ ਨਜ਼ਰ ਆ ਰਹੀਆਂ ਨੇਗੀਆਂ ਤੇ ਐੱਚ ਐੱਫ ਨਸਲ ਦੇ ਵੱਛੀਆਂ, ਤੇ ਇੱਕ ਤੁਹਾਨੂੰ ਮਿਲੂਗੀ jersey, ਬਹੁਤ ਹੀ ਪਿਆਰੀ ਨਸਲ ਦਾ, ਮਤਲਬ ਛੋਟਾ ਜਿਹਾ ਬੱਚਾ ਹੈਗਾ ਨਾ। ਤੇ ਬਾਕੀ ਤੁਹਾਨੂੰ ਤਕਰੀਬਨ 4 ਜਾਂ 5 ਨੇ ਤੁਹਾਨੂੰ ਇਹੋ ਜਿਹੀਆਂ ਖੂਬਸੂਰਤ ਐੱਚ ਐੱਫ ਨਸਲ ਦੇ ਵੱਛੀਆਂ ਮਿਲਣਗੀਆਂ। ਤੇ ਇਹਦੇ ਨਾਲ ਨਾਲ ਜਿਵੇਂ ਕਹਿੰਦੇ ਕਾਲੇ ਰੰਗ 'ਚ, ਕੌਫੀ ਰੰਗ 'ਚ jersey ਖੜੀ ਆ, ਤੇ ਇਹਦੇ ਲਾਸਟ ਜਿਹੜਾ jersey ਦਾ ਬੱਚਾ ਤੁਹਾਨੂੰ ਉਹ ਦਿਖਾਉਣ ਲੱਗਾ ਮੈਂ। ਦੇਖੋ ਆਹ ਕਾ ਬੱਚਾ ਹੈਗਾ ਨਾ ਛੋਟਾ ਜਿਹਾ, ਬਹੁਤ ਹੀ ਜ਼ਿਆਦਾ ਇਹਦਾ ਫੇਸ ਪਿਆਰਾ ਵੱਛੀ ਦਾ। ਤੇ ਬਾਕੀ ਤੁਹਾਨੂੰ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਵੀ ਕੀ ਕੀ ਡਿਟੇਲ ਹੈਗੀ। ਇੱਥੋਂ ਵੱਛੀ ਦੀ ਕੁਆਲਿਟੀ ਚੈੱਕ ਕਰ ਲਓ ਨਾ, ਘੈਂਟ ਆ। ਕੁੱਲ ਮਿਲਾ ਕੇ ਲਗਭਗ ਮੇਰੇ ਹਿਸਾਬ 'ਚ ਹੋਣਾ 4-5 ਮਹੀਨਿਆਂ ਦਾ ਹੋਣਾ ਇਹ। ਤੇ ਬਾਕੀ ਕਹਿੰਦੇ ਚਿੱਟੇ ਬ੍ਰਾਂਚ 'ਚ ਥੋੜੀ ਲਿੱਸੇ ਵਜਨ 'ਚ ਵੱਛੀ ਖੜੀ ਆ, ਘੱਟ ਰੇਟ ਵਾਲੀ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ, ਮਤਲਬ ਲਗਭਗ 6 ਵੱਛੀਆਂ ਹੋਣਗੀਆਂ ਬਾਈ ਕੋਲੇ, ਤੇ ਬਾਈ ਤੋਂ ਪੁੱਛਦਾ ਡਿਟੇਲ ਆਪਾਂ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੁੰਦੀ, ਕੋਈ ਵੀ ਪਸ਼ੂ ਖਰੀਦਣ ਤੋਂ ਪਹਿਲਾਂ ਸੋ ਤਸੱਲੀ ਜ਼ਰੂਰ ਕਰ ਲਿਆ ਕਰੋ, ਖਾਸ ਕਰਕੇ ਵੱਛਿਆਂ ਨੂੰ ਅੰਦਰੋਂ ਬੇਸ਼ੱਕ ਜਿਵੇਂ ਮਰਜ਼ੀ ਚੈੱਕ ਕਰਾ ਤੁਸੀਂ ਕਰਵਾ ਸਕਦੇ ਹੋ ਇੱਥੇ ਆ ਕੇ ਨਾ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਠੀਕ ਠਾਕ ਹੋ?
ਹਾਂ ਹਾਂ, ਵਧੀਆ ਬਈ।
ਨਾਮ ਤੇ ਪਿੰਡ ਐਡਰੈਸ ਬੋਲ ਦਈਏ।
ਨਾਮ ਕੁਲਵਿੰਦਰ ਸਿੰਘ ਬਈ, ਪਿੰਡ ਫਤਿਹਗੜ੍ਹ ਪੰਜਗਰਾਈਆਂ, ਜ਼ਿਲ੍ਹਾ ਸੰਗਰੂਰ ਆ, ਤਹਿਸੀਲ ਧੂਰੀ ਆ ਬਈ।
ਠੀਕ ਹੈ ਜੀ। ਤੇ ਨੇੜੇ ਪਿੰਡ ਕਿਹੜੇ ਆ ਵੱਡੇ?
ਨੇੜੇ ਬਈ ਮਨਾਲ ਰਹਿ ਜਾਂਦਾ, ਇੱਧਰ ਆਪਣਾ ਸੰਦੌੜ, ਕਠਾਲਾ, ਚੀਮਾ, ਇਹ ਪਿੰਡ ਨੇੜੇ ਰਹਿ ਜਾਂਦੇ ਹੈਗੇ।
ਠੀਕ ਹੈ, ਬਰਨਾਲੇ ਤੋਂ 15-17 ਕਿਲੋਮੀਟਰ ਹੋਣਾ।
ਹਾਂ, ਬਰਨਾਲਾ ਵੀ ਆਪਾਂ ਨੂੰ ਨੇੜੇ ਆ, ਰਾਏਕੋਟ ਵੀ ਨੇੜੇ ਆ, ਸ਼ੇਰਪੁਰ ਵੀ ਨੇੜੇ ਆ, ਮਲੇਰਕੋਟਲਾ ਵੀ ਕੋਲ ਹੀ ਹੈਗਾ।
ਤੇ Mobile number?
77195 83125।
Total ਕਿੰਨੇ ਵੱਛੀਆਂ ਹੈ?
ਅੱਜ 6 ਵੱਛੀਆਂ ਬਈ ਆਪਣੇ ਕੋਲੇ।
6 ਵੱਛੀਆਂ, ਚਾਰ ਇਹਨਾਂ ਚ ਆ, ਤਿੰਨ ਐੱਚ ਐੱਫ ਆ ਗਈਆਂ ਪਿਓਰ, ਇੱਕ ਕ੍ਰਾਸ ਆ ਗਈ,
ਹਾਂ, ਦੋ। ਹਾਂ ਹਾਂ, ਨਾ ਨਾ, ਆਪਣੇ ਕੋਲੇ ਤਿੰਨ ਐੱਚ ਐੱਫ ਹੈਗੀਆਂ, ਇੱਕ jersey ਹੈਗੀ, ਇੱਕ ਨਿੱਕੀ jersey ਆ, ਇੱਕ ਥੋੜੀ ਕ੍ਰਾਸ ਬਣ ਚ ਬੱਸੀ।
ਕ੍ਰਾਸ ਆ ਗਈ।
ਉਹ ਬੰਦੇ ਮੰਗਦੇ ਆ, ਘੱਟ ਰੇਟ ਆ।
ਉੱਥੋਂ ਸਟਾਰਟ ਕਰ ਲਈਏ, ਉੱਥੋਂ ਸਟਾਰਟ ਕਰ ਲਈ ਬੱਚੇ ਤੋਂ, ਉੱਥੋਂ ਕਰ ਚੱਲ ਨਿੱਕੇ ਤੋਂ ਹਨਾ।
ਹਾਂ ਹਾਂ, ਉਧਰੋਂ ਕਰ ਲਾਂਗੇ ਬਈ ਆਪਾਂ। ਹਾਂ,
ਆਹ ਤੁਹਾਨੂੰ ਬਾਅਦ ਚ ਦਿਖਾਵਾਂਗੇ ਇਹਦੇ ਨਗੀਨੇ ਮਿੱਤਰੋ। ਤੇ ਇੱਥੇ ਆਇਓ, ਲਿਆ ਖੋਲ ਕੇ ਬਾਹਰ ਕੱਢ ਲੈਣ ਬੜਾ ਨਿਰਾਲਾ ਜਿਹਾ। ਕਿੰਨੀ ਕੁ ਉਮਰ ਦਾ ਬੱਚਾ ਇਹ?
ਇਹ 5 ਮਹੀਨੇ ਦਾ ਬਈ ਬੱਚਾ, ਪੂਰਾ ਟੌਪ ਦਾ ਬੱਚਾ ਹੈਗਾ, ਬਰੀਡ ਬਰੂਡ ਪੂਰੀ ਫੁੱਲ ਹੈਗੀ।
ਇੱਥੇ ਰੋਕੀ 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 ਰੋਕੀ, ਲੈ ਆਇਆ ਘਰ ਬਾਹਰ ਕੱਢ ਲਾ, ਦੇਖੀ ਜੀ ਉਹਨੂੰ। 5 ਕੁ ਮਹੀਨੇ ਲਗਭਗ, ਇੱਥੇ ਕੱਢ ਲਗੇ ਬਸ, ਠੀਕ ਹੈ ਠੀਕ ਹੈ, ਲਗਭਗ 5 ਕੁ ਮਹੀਨਾ ਦੀ।
ਆਈ ਲੰਮੀ ਤੋਰ ਲੈਨੇ ਇਹਨੂੰ। ਬਾਕੀ ਫੇਸ ਬਿਊਟੀ ਦਿਖਾ ਦੀ, ਬਰੀਡ ਦਾ ਤਾਂ ਕੋਈ ਮੁੱਲ ਹੀ ਨਹੀਂ ਯਾਰ ਲੈ ਵੱਛੀ ਦਾ।
ਹਾਂ, ਸਟਰਕਚਰ ਚੈੱਕ ਕਰ ਲਓ ਮਿੱਤਰੋ, ਪਿਓਰ।
ਆਪਾਂ ਪਹਿਲਾਂ ਵੀ ਇਹੋ ਜਿਹੇ ਬੱਚੇ ਲਿਆਉਣੇ ਹੁੰਦੇ, ਉਹਦੀ ਵਿਕ ਜਾਂਦੇ ਹੈਗੇ ਜਿਹੜੇ ਬਰੀਡ ਵਾਲੇ ਬੱਚੇ ਦੇਖ ਤੋਂ।
ਹਾਂ ਠੀਕ ਹੈ। ਤੇ ਇਹਦਾ ਕੋਈ ਸੀਮਨ ਡਿਟੇਲ ਜਾਂ ਕੋਈ ਮਾਂ?
ਨਹੀਂ, ਇਹਨਾਂ ਦੀ ਕੋਈ ਸੀਮਨ ਡਿਟੇਲ ਨਹੀਂ, ਘਰੋਂ ਲਿਆ ਬਈ ਇਹ।
ਠੀਕ ਹੈ,
ਇੱਕ ਵੱਛੀ ਦੀ ਅੱਜ ਆਪਣੇ ਕੋਲੇ ਸੀਮਨ ਡਿਟੇਲ, ਹੋਰ ਕਿਸੇ ਦੀ ਨਹੀਂ।
ਇੱਥੇ ਰੋਕੀ, ਇੱਥੇ ਛੱਡ ਦੇ।
ਆਪਾਂ ਐਵੇਂ ਝੂਠ ਮਾਰ ਕੇ ਦੇ ਦਈਏ। ਇਹਦੀ ਬਰੀਡ ਹੁਣ ਦੇਖ ਲਾ, ਐਂ ਲੱਗਦਾ ਸੀਮਨ ਡਿਟੇਲ ਕੋਈ ਵੀ ਕਹਿ ਦਈਏ ਇਹਦਾ ਸੀਮਨ ਆਪਾਂ।
ਕਹਿ ਜਿਹੜਾ ਮਰਜ਼ੀ ਦੇ, ਕਿਹੜਾ ਜਵਾਨ ਦਾ ਜ਼ੋਰ ਲੱਗਾ।
ਹਾਂ ਹਾਂ, ਬਾਕੀ ਥਣ ਥੁਣ ਚਾਰ ਆ ਯਾਰ, ਕੱਲਾ ਕੱਲਾ ਥਣਾ ਲੈ, ਝੋਲੀ ਦਿਖਾ ਦੇ ਇਹਦੀ ਲੈ।
ਥਾਣ ਚਾਰ ਹੀ ਆ।
ਲੈ ਝੋਲੀ ਬਾ ਕਮਾਲ ਹੀ ਹੈਗੀ।
ਝੋਲੀ ਬੜੀ ਕਮਾਲ ਦੀ ਲੱਗੀ ਵੀ ਨਾ।
ਉਹਦੇ ਵੀ ਪਹਿਲਾਂ ਵੀ ਆਏ ਸੀ ਆਪਣੇ ਕੋਲ ਇੱਕ ਵੀਡੀਓ 'ਚ, ਇਹਦੇ ਨਾਲ ਦੇ ਬੱਚੇ ਦੋ ਆਏ ਸੀਗੇ, ਉਹ ਨਾਲ ਦੀ ਨਾਲ ਹੀ ਸੇਲ ਹੋ ਗਏ ਪਹਿਲੇ ਫੋਨ ਤੇ ਹੀ।
ਹਾਂ ਠੀਕ ਹੈ। ਲੈ ਮਿੱਤਰੋ,
ਬਾਕੀ ਯਾਰ ਬੇਲ ਬੂਲ ਬਹੁਤ ਆ ਵੱਛੀ ਦੀ, ਬਰੀਡ ਫੁੱਲ ਆ, ਕੰਨ ਨਿੱਕਾ ਗਾ।
ਰੇਟ ਫਿਰ ਇਹਦਾ ਰੇਟ
ਰੇਟ ਇਹਦਾ 18,000 ਰੁਪਈਆ।
18,000 ਫਿਕਸ ਆ ਜਾਂ ਘਾਟਾ ਵਾਧਾ ਹੋ ਜਾਊਗਾ?
ਨਾ ਹੋ ਜੂ, ਮੌਕੇ ਤੇ ਹੋ ਜੂ ਬਈ। ਜਿਵੇਂ ਬਰੀਡ ਵਾਲੀ ਚੀਜ਼ ਆ ਯਾਰ, ਉਹਦਾ ਤਾਂ ਰੇਟ ਉਹੀ ਹੈਗਾ।
ਘਾਟਾ ਵਾਧਾ ਹੋ ਜੂ।
ਹੁਣ ਆਪਣੇ ਕੋਲੇ 8000 ਵਾਲੀ ਵੱਛੀ ਵੀ ਖੜੀ ਆ, 9 ਵਾਲੀ ਵੀ ਹੈਗੀ ਸੀ, ਹੋਰ ਜੇ ਰੇਟ ਅੱਡੋ ਅੱਡ ਹੋ ਜਾਂਦੇ ਹੁਣ।
ਹਾਂ ਸਹੀ ਗੱਲ ਆ। ਲੈ ਤਾਂ ਥਾਂ ਚੈੱਕ ਕਰ ਲਓ ਮਿੱਤਰੋ,
ਹੁਣ ਇਹਦੇ ਥਣ ਦਿਖਾ ਦੇ ਲੈ, ਚਾਰ ਹੀ ਰਹਿਣਾ ਕੱਲਾ ਕੱਲਾ ਥਣ।
ਝੋਲੀ ਵੀ ਘੈਂਟ ਹੈ ਨਾ।
ਬਾਕੀ ਅੱਜ ਹੀ ਆਈ ਆਪਣੇ ਕੋਲ ਇਹ।
ਠੀਕ ਆ ਜੀ, ਥੋੜਾ ਜੀ ਘੱਟ ਲਾਇਆ ਨਾ।
ਹਾਂ ਹਾਂ,
ਠੀਕ ਆ, ਅੱਗੇ ਆਈ 2 ਨੰਬਰ ਤੇ ਕ੍ਰਾਸ ਆ।
ਇਹ ਕ੍ਰਾਸ ਅੰਗ ਚ ਬੱਸੀ ਹੈਗੀ।
ਕਿੰਨੀ ਕੁ ਉਮਰ ਦੀ ਆ?
ਇਹ ਹੈਗੀ ਆ 7.5 ਮਹੀਨੇ ਦੀ।
7.5 ਮਹੀਨਿਆਂ ਦੀ।
ਵਿੱਚ ਬੰਦੇ ਮੰਗਦੇ ਆ ਕ੍ਰਾਸ ਬਣ ਚ, ਘੱਟ ਰੇਟ ਵਾਲੀਆਂ ਬੰਦੇ ਮੰਗਦੇ ਹੈਗੇ।
ਕੋਈ ਕੋਈ ਭਰਾ ਕੋਈ ਆਰਥਿਕ ਪੱਖ ਤੋਂ ਹੋ ਜਾਂਦਾਗਾ, ਛੋਟੇ ਮੁੱਲ ਵਾਲੀ।
ਹਾਂ ਹਾਂ, ਬਸ ਲੈ ਲੂ 2 ਮਹੀਨਿਆਂ ਨੂੰ ਸੀਮਨ ਲੈ ਲੂ ਇਹ।
ਹਾਂ, 2-4 ਮਹੀਨੇ ਤੱਕ ਸੀਮਨ ਲੈ ਜੂਗੀ।
ਹਾਂ, ਬਾਕੀ ਕੱਦ ਕਾਠ ਵਜਨ ਵੁਜਨ ਪੂਰਾ ਹੈਗਾ ਬੱਸੀ ਦਾ। ਥਣ ਇਹਦੇ ਵੀ ਚਾਰ ਹੀ ਆ।
ਮੋੜ ਲਿਆ ਵਾਪਸ। ਥਣ ਚਾਰ ਹੀ ਮਿਲਣਗੇ।
ਹਾਂ ਹਾਂ, ਚਾਰ ਹੀ ਥਣ, ਚਮਕ ਚਮਕ ਪੂਰੀ ਫੁੱਲ ਹੈਗੀ।
ਠੀਕ ਆ, ਇਹ ਕਿੰਨੇ ਕੁ ਮੁੱਲ ਵਾਲੀ ਆ?
ਇਹਦਾ 9000 ਰੁਪਈਆ ਹੈਗਾ।
9000 ਮੁੱਲ ਹੈ, ਬਾਕੀ ਵਾਧਾ ਘਾਟਾ ਹੋ ਜੂ ਨਾ।
ਹਾਂ ਹਾਂ ਹਾਂ, ਮੌਕੇ ਤੇ ਹੋ ਜੂ ਬਈ।
ਫਿਕਸ ਪ੍ਰਾਈਸ ਕਿਸੇ ਦੀ ਨਹੀਂਗਾ।
ਨਾ ਨਾ, ਫਿਕਸ ਕਿਸੇ ਦੇ ਨਹੀਂ, ਮਾਣ ਤਾਣ ਕਰਾਂਗੇ ਜ਼ਰੂਰ।
ਠੀਕ ਆ।
ਹਾਂ, ਮੌਕੇ ਤੇ ਕਰ ਦਾਂਗੇ।
ਇੱਥੇ ਤੁਹਾਨੂੰ ਆਪਾਂ ਥਣ ਦਿਖਾ ਦਿੰਦੇ ਹਾਂ।
ਥਣ ਇਹਦੇ ਵੀ ਚਾਰ ਹੀ ਆ, ਕੱਲਾ ਕੱਲਾ ਥਣ।
ਥਣ ਚਾਰ ਆ ਗਏ।
ਹਾਂ ਹਾਂ, ਇਹਦੇ ਵੀ ਥਣ ਚਾਰ ਹੀ ਹੈਗੇ।
ਆਹ ਬੱਚੀ 3 ਨੰਬਰ, ਇਹ ਵੀ ਪਹਿਲਾਂ ਥਣ ਚੈੱਕ ਕਰ ਲਓ। ਥੋੜੀ ਮੈਨੂੰ ਐਂ ਲੱਗਦੀ ਹਲਕੇ ਕਰਵਾਈ ਵੀ ਹੈ ਨਾ।
ਇਹ ਹਾਂ ਹਾਂ, ਇਹ ਥੋੜੀ ਸਮਾਈ ਘੱਟ ਆਈ ਵੀ ਹੈਗੀ।
ਬਰੀਡ ਚੰਗੀ ਆ ਪਰ ਕਰਮ ਵਾਲੀ ਦੀ।
ਬਰੀਡ ਬਹੁਤ ਆ ਬੱਸੀ ਦੀ। ਲੈ ਬਰੀਡ ਦਿਖਾ ਦੇ ਬਾਕੀ ਲੈ।
ਹਾਂ, ਕਿੰਨੀ ਕੁ ਉਮਰ ਦੀ ਆ?
ਉਮਰ ਹੋਊ ਇਹਦੀ 10-11 ਮਹੀਨੇ।
ਖੀਰੀ ਦੰਦੋਂ।
ਹਾਂ ਹਾਂ, ਬਾਕੀ ਲੈ ਦਿਖਾ ਦੇ।
ਲੈ ਮਿੱਤਰੋ, ਐਚ ਨਸਲ ਦੀ। ਹਾਂ, ਰੰਗ ਬਰੰਟ ਬੜਾ ਸਾਫ ਹੈ।
ਲੰਬਾਈ ਲੰਬੂਈ ਪੂਰੀ ਹੈਗੀ, ਬਸ ਥੋੜੀ ਸਮਾਈ ਇਹਨੂੰ ਕਮੀ ਹੈਗੀ, ਹੋਰ ਨਹੀਂ ਕੋਈ ਕਮੀ ਬੱਸੀ 'ਚ।
ਇੱਥੇ ਰੋਕੀ।
ਕੰਨ ਕੁੰਨ ਦੇਖ ਲੈ, ਲੈ ਜਮਾ ਨਿੱਕਾ ਹੈਗਾ, ਬਰੀਡ ਫੁੱਲ ਹੈਗੀ, ਗੁਲਾਬੀ ਨੱਕ ਆ।
ਠੀਕ ਹੈ। ਹਾਂ, ਨੱਕ ਵੀ ਗੁਲਾਬੀ ਆ ਗਿਆ ਮਿੱਤਰੋ। ਤਾਂ ਇੱਥੋਂ ਮੱਥਾ ਮੱਥਾ ਚੈੱਕ ਕਰ ਲਓ ਨਾ।
ਬਾਕੀ ਬੋਦੀ ਵਾਲੀ ਬੱਸੀ ਆ, ਕੋਈ ਐ ਨਹੀਂਗਾ ਵੀ ਤਾਹਾਂ ਤੋਂ ਐ ਜੇ ਹੋਊਗੀ, ਜਮਾ ਸਟੇਟ ਪਈ ਹੈਗੀ, ਖੜਨੀ ਖੁੜਨੀ ਜਮਾ ਸਿੱਧੀ ਹੈਗੀ।
ਠੀਕ ਹੈ, ਲੈ ਇੱਥੋਂ ਚੈੱਕ ਕਰ ਲਓ ਨਾ, ਚੰਗੀ ਆ ਕੁੱਲ ਮਿਲਾ ਕੇ।
ਹਾਂਜੀ ਹਾਂ ਬਈ,
ਤੇ ਇਹਦਾ ਰੇਟ ਫਿਰ ਆਪਾਂ
ਇਹਦਾ ਰੇਟ 18,000 ਰੁਪਈਆ।
18 ਕਿੰਨਾ ਕੁ ਛੱਡ ਦੇਂਗਾ ਵਿੱਚੋਂ?
ਹਾਂ ਹਾਂ, ਇਹਦਾ ਕਰਦਾ ਕੋਈ ਨਾ ਮਾਨਦਾਨ।
15 ਤੱਕ ਹੋ ਜੂਗੀ।
ਬਾਕੀ ਵੀਰ ਕਹਿ ਦਿੰਦੇ ਆ ਉਹ jersey ਬੱਚਾ 5 ਮਹੀਨਿਆਂ ਦਾ ਵੀ 18 ਮੰਗੀ ਜਾਂਦਾ, ਇਹਦੇ ਤੇ ਉਹਦਾ ਫਰਕ ਹੈਗਾ।
ਇਹਦਾ 15 ਹੋ ਜੂ।
ਨਹੀਂ, ਇਹਦਾ ਮੌਕੇ ਤੇ ਕਰਦਾ ਮਾਨਤਾ ਨਹੀਂ ਹੋਊ ਇਹਦਾ, ਬਸ ਆਪਾਂ ਰੇਟ ਜਾਇਜ਼ ਹੀ ਰੱਖਣੇ ਅੱਜ, ਬਾਹਲੇ ਰੇਟ ਨਹੀਂ ਕਰਨੇ।
ਠੀਕ
ਆ ਬੱਸੀਆਂ ਖੜੀ ਇਹਨਾਂ ਦੇ ਵੀ ਜਾਇਜ਼ ਹੀ ਹੋਣਗੇ, ਵੱਡੀਆਂ ਦੇ ਵੀ।
ਠੀਕ ਠੀਕ ਆ। ਆਹ ਬੱਚੀ ਕਿੰਨੀ ਉਮਰ ਦੀ ਹੈ ਲਗਭਗ ਜੀ?
ਇਹ ਹੈਗੀ ਆ 11.5 ਮਹੀਨੇ ਦੀ।
ਸਾਲ ਦੀ ਹੋ ਗਈ ਮੱਲਾ।
ਹਾਂ, ਇੱਕ ਵਾਰੀ ਹੀਟ 'ਚ ਆ ਗਈ ਇਹ ਆਪਣੇ ਕੋਲੇ।
ਕੱਦ ਕਾਠ ਬੜਾ ਨਾ ਬਸ ਬੱਚੀ ਦਾ।
ਇਹਨੂੰ ਖੜੀ ਨੂੰ ਹੋ ਗਏ ਆਪਣੇ ਕੋਲ ਮਹੀਨਾ ਹੋ ਗਿਆ।
ਠੀਕ ਆ।
ਆਪਾਂ ਹੜੀ ਕਰਕੇ ਵੀਡੀਓ ਨਹੀਂ ਪਾਈ ਸੀ ਇਹਨਾਂ ਦੀ।
ਲੈ ਵੀ ਕਾਲੇ ਰੰਗ 'ਚ ਮਿੱਤਰੋ।
ਬਾਕੀ ਬੱਸੀ ਦਾ ਕੱਦ ਕਾਠ ਫੁੱਲ ਆ, ਬੋਦੀ ਵਾਲੀ ਬੱਸੀ ਹੈਗੀ, ਕੰਨ ਕੁੰਨ ਦੇਖ ਜਮਾ ਨਿੱਕਾ ਹੈਗਾ।
ਬਲੈਕ jersey ਹੈਗੀ ਨਾ, ਆਪਾਂ ਕਹਿੰਦੇ ਕਾਫੀ ਕਹਿ ਆਪਾਂ।
ਹਾਂ, ਬਲੈਕ jersey ਆ।
ਰੁਕੀ, ਇੱਥੇ ਚੈੱਕ ਕਰ ਲਓ ਜੀ। ਲੈ
ਬਾਕੀ ਸਰੀਰ ਸੂਰ ਜਮਾ ਸਿੱਧਾ ਹੈਗਾ, ਖੜਨੀ ਖੁੜਨੀ ਇੱਕ ਨੰਬਰ ਹੈ ਜਮਾ, ਵਜਨ ਵੁਜਨ ਪੂਰਾ ਫੁੱਲ ਹੈਗਾ, ਟੀਕੇ ਦੇ ਕਾਬਲ ਹੈ ਇਹ ਜਮਾ।
ਸੋਹਣੀ ਆ। ਠੀਕ ਆ, ਲੈ ਲੈ ਚੱਲ ਮਿੱਤਰ। ਹਾਈਟ ਲੈਂਥ ਲੰਬਾਈ ਉਚਾਈ ਖਾਸੀ ਉੱਚੀ ਆ ਗਈ ਮਿੱਤਰੋ। ਤੁਸੀਂ ਕੋਲੇ ਆ ਕੇ ਦੇਖੋ ਨਾ, ਤੁਹਾਨੂੰ ਬੱਚੀ ਛੋਟੀ ਨਹੀਂ ਲੱਗਣੀ, ਵਧੀਆ ਕੱਦ ਕਾਠ ਤੁਹਾਨੂੰ ਬੱਚੀ ਦਾ ਮਿਲੂਗਾ।
ਥਾਣ ਇਹਦੇ ਵਿੱਚ ਆ ਰਹੀ ਹੈਗੀ। ਹਾਂ ਹਾਂ ਬਈ, ਬਾਕੀ ਆ ਚੌੜੀ ਚੂੜੀ ਦਿਖਾ ਦੇ ਉੱਪਰੋਂ ਕਿੰਨੀ ਹੈਗੀ, ਜਮਾ ਐ ਸਿੱਧੀ ਪਈ ਹੈਗੀ।
ਇੱਥੋਂ ਚੈੱਕ ਕਰ ਲਓ ਫੇਸ ਕੁਆਲਿਟੀ ਬੱਚੀ ਦੀ। ਆਹ ਚੀਜ਼ ਦੀ ਬਾਂਤਰ ਚੈੱਕ ਕਰੋ, ਰਾਜੀ ਸੰਭੀ ਪਲੀ ਚੰਗੀ ਆ ਬੱਚੀ।
ਹਾਂ, ਪੂਰੀ ਸੰਭੀ ਬੱਚੇ ਕੋਈ।
ਇਹਦਾ ਮੁੱਲ
ਇਹਦਾ ਮੁੱਲ 20,000 ਰੁਪਈਆ ਹੈਗਾ।
20, ਦੰਦੋਂ ਖੀਰੀ ਆ।
ਹਾਂ, ਮੌਕੇ ਤੇ ਮਾਨਤਾਨ ਕਰ ਦਾਂਗੇ ਇਹਦਾ ਵੀ।
ਤੇ ਆਹ ਨਗੀਨਾ।
ਇਹ ਬਈ ਹੈ ਤਾਂ ਦੰਦੋਂ ਚਾਰ ਦੰਦ ਆ, ਆਪਾਂ ਝੂਠ ਮਾਰ ਕੇ ਨਹੀਂ ਦੇਣਾ ਜਿਹੜਾ ਜਾਨਵਰ ਜਿਵੇਂ ਆ।
ਅੱਛਾ, ਹਾਂ
ਇਹਦੇ ਸਵਾ ਮਹੀਨਾ ਟੀਕਾ ਭਰੇ ਨੂੰ ਹੋ ਗਿਆ।
ਠੀਕ ਆ।
ਜੇ ਤਾਂ ਹੋਈ ਗੱਭਣ ਫਿਰ ਤਾਂ ਉਹ ਰੇਟ ਕਰਾਂਗੇ, ਨਹੀਂ ਅੱਜ ਦਾ ਰੇਟ ਹੋਰ ਹੈ ਇਹਦਾ।
ਹਾਂ, ਅੱਛਾ, ਅੰਦਰੋਂ ਜੇ ਕਿਸੇ ਨੇ ਲੈ ਕੇ ਅੰਦਰੋਂ ਚੈੱਕ ਕਰਾ ਸਕਦਾ ਹੈ?
ਗੱਭਣ ਹੋ ਗਈ ਫਿਰ ਤਾਂ ਯਾਰ ਆਪਾਂ ਨੂੰ ਪਤਾ ਹੈਗਾ ਵੀ 50-55 ਹਜ਼ਾਰ ਦੀ ਵੱਛੀ ਹੈਗੀ ਬਾਈ। ਆਪਦੀ ਗਾਰੰਟੀ, ਡਾਕਟਰ ਆਪਦਾ ਲਿਆ ਕੇ ਚੈੱਕ ਕਰਾ ਸਕਦਾ ਇਹਨੂੰ।
ਗੱਭਣ ਰਹੀ ਮਿੱਤਰਾ ਹਨਾ।
ਮਾਈ ਟੀਕਾ ਭਰਾਇਆ ਆਪ ਹੀ ਇਹਦੇ, ਕੋਈ ਐ ਨਹੀਂਗਾ ਵੀ ਆਪਾਂ ਕਹਿ ਦਈਏ ਕਿਸੇ ਦੇ ਕਹਿਣੇ ਤੇ ਉਹ ਆ। ਆਪ ਭਰਾਇਆ ਟੀਕਾ, ਸਵਾ ਮਹੀਨਾ ਹੋ ਗਿਆ ਅੱਜ ਇਹਨੂੰ, ਘਰੇ ਰੱਖੀ ਵੀ ਆਪਣੀ ਬੱਸੀ ਇਹ।
ਜੇ ਗੱਭਣ ਰਹੀ ਮੁੱਲ ਕੋਈ ਗਾਂ ਦਾ।
ਫੇਰ ਮੁੱਲ ਕੋਈ ਨਹੀਂ, ਫਿਰ ਤਾਂ 50-55 ਹਜ਼ਾਰ ਦੀ ਸੌਖੀ ਆ। ਬਾਕੀ ਬਰੀਡ ਦੇਖ ਲਾ, ਹਾਈਟ ਹੁੱਟ ਪੂਰੀ ਫੁੱਲ ਹੈਗੀ, ਚੌਂਕ ਚੌਂਕ ਪੂਰੀ ਆ।
ਅੱਜ ਕੀ ਮੁੱਲ ਕਰਨਾ? ਅੱਜ ਕੀ ਮੁੱਲ ਕਰਨਾ?
ਅੱਜ ਦਾ ਮੁੱਲ 24,000 ਰੁਪਏ ਹੈਗਾ, ਬਾਕੀ ਮੌਕੇ ਤੇ ਕਰ ਦਾਂਗੇ।
ਠੀਕ ਵੀ ਗੱਲ ਹੈ, ਕਰਦੇ
ਮਾ ਕਰਦਾ ਮੌਕੇ ਤੇ ਕਰਦਾ ਮਾਨਤਾਨ ਇਹਦਾ।
ਵੀਡੀਓ 'ਚ ਕਰਦੇ ਥੋੜਾ ਮਾਨਤਾਨ ਹੋਰ ਯਾਰ, ਜਿਹੜਾ ਕਰਨਾ ਕਰਦੇ।
ਆਪਾਂ ਦੇਣ ਲੈਣੀ ਦੱਸਾਂਗੇ ਇਹਦਾ ਜਮਾ 18,000 ਰੁਪਏ ਦੀ ਦੇਣੀ ਹੈ ਇਹ ਅੱਜ।
ਹਾਂ, 18 ਬਾਗ ਬਣਤੀ ਗੱਲ ਨਾ।
ਹਾਂ
ਹੁਣ ਤਾਂ ਮੈਂ ਇਹ ਤੈਨੂੰ 20 ਕਹਿਣ ਲੱਗਿਆ, ਮੈਂ 4 ਛੱਡ ਦੇ, ਚੱਲ ਤੂੰ 2 ਹੋਰ ਛੱਡਤਾ।
ਨਾ ਕੋਈ ਨਾ, ਆਪਾਂ ਬਸ ਉਹ ਦੇਣ ਲੈਣੀ ਰੇਟ ਕਰਿਆ ਗਿਆ ਹੁਣ ਜਮਾ ਵੀ 18,000 ਦੀ ਦੇਣੀ ਹੈ ਇਹ।
18,000 ਬਾਈ ਨੇ ਮੁੱਲ ਕਰਤਾ।
ਜੇ ਗੱਭੇ ਨਿਕਲੇ ਫਿਰ ਤਾਂ ਪਤਾ ਹੀ ਆਪਾਂ ਨੂੰ ਕੀ ਰੇਟ ਹੈ ਇਹਦਾ, ਫਿਰ ਤਾਂ ਕੋਈ ਮੁੱਲ ਹੀ ਨਹੀਂ ਇਹਦਾ।
ਹਾਂ, ਇਹ ਤਾਂ ਵੱਖਰਾ ਮੁੱਲ ਹੈ। ਅੰਦਰੋਂ ਭਰਾ ਜੇ ਮਰਜ਼ੀ ਚੈੱਕ ਕਰਾ ਕੇ ਲੈ ਜੇ ਇੱਥੋਂ ਬਣਾ।
ਅੰਦਰੋਂ ਬਈ ਗਾਰੰਟੀ ਹੋਊ, ਆਪਦਾ ਡਾਕਟਰ ਲਿਆਵੇ ਨਾਲ।
ਹਾਂ
ਥਾਣ ਦੇਖ ਲੈ, ਝੋਲੀ ਝੂਲੀ ਐ ਪੱਟਦੀ ਆਉਂਦੀ ਹੈਗੀ। ਹੁਣ ਐ ਨਹੀਂ ਪਤਾ ਵੀ ਗੱਭਣੀ ਹੈ ਕਿ ਖਾਲੀ ਆ, ਆਪਾਂ ਤਾਂ ਵੇਚਣੀ ਹੀ ਹੈ ਇਹ।
ਹਾਂ, ਸੋਹਣੀ ਆ।
ਵੇਚਣੀ ਤਾਂ ਗਈ, ਆਪਾਂ ਬੱਸੀਆਂ ਵੇਚਦੇ ਯਾਰ, ਘਰੇ ਆ ਕੇ ਬੰਦਾ ਕਹਿੰਦਾ ਵੀ ਆਹ ਬੱਸੀ ਦੇ ਦਿਓ, ਤਾਂ ਕਰਕੇ ਵੇਚਦੇ ਆਪਾਂ।
ਆਪਾਂ ਤਾਂ ਬਾਕੀ ਆਪਣਾ ਤਾਂ ਕੰਮ ਹੀ ਸੇਲ ਪਰਚੇਜ਼ ਹੈ ਨਾ, ਆਪਾਂ ਲਿਆ ਕੇ ਰੱਖਾਂ ਵੀ ਕਿੰਨੇ ਕੁ ਰੱਖ ਲਾਂਗੇ।
ਹਾਂ, ਇਹ ਰੱਖੀ ਵੀ ਸੀ ਆਪਣੀ ਬੱਸੀ ਘਰੇ।
ਅੱਛਾ, ਇਹ ਪਹਿਲਾਂ ਰੱਖੀ ਸੀਗੀ।
ਹਾਂ, ਰੱਖੀ ਵੀ ਸੀਗੀ ਇਹ। ਇਹ ਲਿਆਂਦੂ ਵੀ ਆਪਾਂ ਅੱਜ ਵੀਡੀਓ 'ਚ ਪਹਿਲੀ ਵਾਰੀ ਦਿਖਾਈ ਆ।
ਠੀਕ ਠੀਕ, ਇੱਥੋਂ ਚੈੱਕ ਕਰ ਲਓ ਪਹਿਲੀ ਵਾਰੀ। ਹਾਂ, ਤੇ
ਬਲੱਡ ਦਿੱਤਾ ਸੀਗਾ ਜਿੱਦੇ ਆਪਾਂ ਟੀਕਾ ਭਰਾਇਆ ਸੀ ਇਹਦੇ।
ਚਾਂਸ ਰਹਿਣ ਦੇ ਆ,
ਹਾਂ, ਚਾਂਸ ਮੰਨ ਵੀ 100% ਗੱਭਣ ਦੀ ਹੈਗੀ, ਆਪਾਂ ਖਾਲੀ ਮੰਨ ਕੇ ਦੇਣੀ ਆ।
ਬਾਕੀ ਕਰਮਾਂ ਦੀ ਗੱਲ ਹੈ।
ਹਾਂ, ਕਰਮਾਂ ਸਿਰ ਤੇ ਆ ਬਾਕੀ।
ਤੇ ਅੱਗੇ ਆ ਗਈ ਲਾਸਟ ਤੇ ਜਿਵੇਂ 6 ਨੰਬਰ ਹਨਾ
ਇਹ ਫਾਰਮ ਦੀ ਬੱਸੀ, ਇਹਦਾ ਰਿਕਾਰਡ ਹੈਗਾ, ਇਹ ਸਟ੍ਰਾਈਕਰ ਦੀ ਹੈਗੀ।
ਬੱਚੀ, ABS striker ਬੁੱਲ ਦੀ ਆ।
ਹਾਂ, ਇਹਦੇ 25 ਤਰੀਕ ਨੂੰ ਟੀਕਾ ਭਰਾਇਆ ਸੀਗਾ।
ਇੱਕ ਮਿੰਟ ਕੱਢ ਲਾ ਗੇੜਾ, ਕੋਈ ਚੱਕਰ ਨਹੀਂ। ਤਾਂ ਇੱਥੋਂ ਨਿਗਾਹ ਮਾਰ ਲਓ, ਕੱਦ ਕਾਠ ਵੀ ਤੁਸੀਂ ਕੋਲੇ ਆ ਕੇ ਦੇਖੋ ਨਾ, ਬਹੁਤ ਜ਼ਿਆਦਾ ਵਾ।
ਚੌਂਕ ਚੌਂਕ ਬੱਸੀ ਦੀ ਬਈ ਦੱਸਦੀ ਹੈ ਵੀ ਚੀਜ਼ ਹੈਗੀ ਹੈ ਇੱਕ।
ਹਾਂ, ਬਾਕੀ ਵਜਨ ਬਹੁਤ ਆ ਬੱਚੀ ਦਾ।
ਇਹ ਦੋ ਦੰਦ ਹੈਗੀ।
ਅੱਛਾ, ਇਹ ਦੋ ਅੰਦ ਹੋ ਗਈ।
ਹਾਂ, ਇਹ ਦੋ ਦੰਦ ਹੈਗੀ।
ਠੀਕ ਹੈ, ABS striker ਬੁੱਲ ਦੀ ਬੱਚੀ ਆ।
ਬਾਕੀ ਵਜਨ ਵਜਨ ਬੱਸੀ ਦਾ।
ਤੇ ਕਿੰਨਾ ਟਾਈਮ ਹੋ ਗਿਆ ਸੀਮਨ ਭਰਾ ਨੂੰ?
ਸਰਕਾਰੀ ਸੀਮਨ ਲਵਾਇਆ ਹੈਗਾ, 10 ਦਿਨ ਹੋ ਗਏ, ਸਟਰਾ ਆਪਣੇ ਕੋਲੇ ਪਿਆ ਹੈਗਾ ਇਹਦਾ ਜਿਹੜਾ ਲਵਾਇਆ ਹੈਗਾ।
ਠੀਕ ਹੈ ਜੀ, ਕੋਈ ਕੱਢ ਲੈਂਦੇ ਗੇੜਾ, ਕੱਢ ਲੈਂਦੇ
ਉਹਨਾਂ ਦਾ ਬੜਾ ਉਹ ਕਰਦੀ ਹੈ ਧੱਕਾ।
ਥੋੜਾ ਜਿਹਾ। ਤੇ ਰਨ ਪਾਇਆ ਆਪਾਂ ਭਾਈ ਦਾ ਪਸ਼ੂ ਗੱਲ ਚ ਰੱਖੇ ਪਾਏ ਨਾਲ।
ਹਾਂ, ਬਾਕੀ ਬਰੀਡ ਦਾ ਕੋਈ ਮੁੱਲ ਹੀ ਨਹੀਂ ਬੱਸੀ ਦਾ। ਲੈ
ਘੈਂਟ ਆ ਨਾ।
ਬਾਕੀ ਮੂੰਹ ਮਾ ਜਮਾ ਨਿੱਕਾ ਗਾ।
ਸੀਮਨ ਸਰਕਾਰੀ ਭਰਾਤਾ, ਸੀਮਨ ਕਿਹੜਾ ਭਰਾ ਹੈਗਾ?
ਬਾਕੀ ਲੈ ਦਿਖਾ ਦੇ। ਸੀਮਨ ਆਪਣੇ ਹਥਿਆਰ ਵਾਲਾਂ ਦਾ ਗਾ, ਉਹ ਦਿਖਾ ਦਾਂਗੇ ਆਪਾਂ, ਉੱਥੇ ਪਿਆ ਗਾ ਆਪਣੇ ਕੋਲ ਸਟਰਾ।
ਠੀਕ ਹੈ,
ਆਪਾਂ ਇਹਨੇ ਵੀ ਝੂਠ ਮਾਰ ਕੇ ਦੇਣਾ ਵੀ ਮਹੀਨਾ ਹੋ ਗਿਆ ਜਾਂ ਉਹ ਕੰਮ ਨਹੀਂ, 25 ਤਰੀਕ ਨੂੰ ਭਰਾਇਆ ਗਿਆ ਇਹਦੇ।
ਬੱਚੀ ਕੱਦ ਕਾਠ ਬਹੁਤ ਬੱਚੀ ਦਾ ਨਾ।
ਮਗਰ ਸਿਰੇ ਹੀ ਆ ਬਈ, ਚੀਜ਼ ਇੱਕ ਨੰਬਰ ਹੀ ਆ।
ਹਾਂ, ਇਹਦਾ ਮੁੱਲ ਕਿੰਨਾ ਕਰਨਾ ਫਿਰ ਆਪਾਂ?
ਇਹ ਆ 30,000 ਰੁਪਈਆ ਮੰਗਦੇ ਆ।
30 30 ਚੋਂ ਵਾਧਾ ਘਾਟਾ ਕਰ ਲਾਂਗੇ।
ਹਾਂ, ਚੈੱਕ ਕਰਾ ਸਕਦਾ ਬੰਦਾ ਅੰਦਰੋਂ। ਹਾਂ, ਵਾਧਾ ਘਾਟਾ ਕਰ ਦਾਂਗੇ।
ਲੈ ਮੈਂ ਤਾਂ ਦੋ ਅੰਦ ਬੱਚੀ ਆ, ਕੱਦ ਕਾਠ ਪੂਰਾ ਫੁੱਲ ਆ, ਅੰਦਰੋਂ ਤੁਸੀਂ ਚੈੱਕ ਕਰਾ ਸਕਦੇ ਹੋ ਵੀ ਬੱਚੇ ਦਾ ਨਹੀਂ ਹੈ ਜਾਂ ਨਹੀਂ ਹੈਗੀ।
ਐਰੀਆਂ ਬੱਸੀਆਂ ਦਾ ਬਈ ਪਹਿਲੇ ਸੂਏ 30 ਤੋਂ ਬਾਹਰ ਚੱਲਦੀਆਂ ਗੀਆਂ।
ਹਾਂ, ਤੇ
ਥਾਣ ਇਹਦੇ ਵੀ ਚਾਰ ਆ, ਝੋਲੀ ਝੂਲੀ ਇਹਦੀ ਪੂਰੀ ਫੁੱਲ ਆ।
ਠੀਕ ਆ, ਇੱਥੋਂ ਤੁਸੀਂ ਥਾਣ ਚੈੱਕ ਕਰ ਲਓ।
ਅੰਦਰੋਂ ਆਦੀ ਜਿਹੜੀ ਮਰਜ਼ੀ ਆਪਣੇ ਕੋਲੇ ਬੱਸੀਆਂ ਇਹ ਵੱਡੀਆਂ ਚੈੱਕ ਕਰਾ ਸਕਦਾ, ਨਿੱਕੀ ਤਾਂ ਚੱਲ ਹੁੰਦੀ ਨਹੀਂ ਹਜੇ, ਵੱਡੀਆਂ ਆਪਣੇ ਕੋਲੇ ਤਿੰਨੇ ਕਰਾ ਸਕਦਾ ਬੰਦਾ।
ਠੀਕ ਆ,
ਥਣ ਤੁਹਾਨੂੰ ਦਿਖਾ ਦੇ ਲੈ। ਦੋਹੇ ਬੱਸੀਆਂ ਦੀ ਥਣਾਂ ਝੋਲੀਆਂ ਝੂਲੀਆਂ ਪੂਰੀਆਂ ਟੌਪ ਦੀਆਂ।
ਠੀਕ ਆ।
ਬਾਕੀ ਚਮਕ ਚੁੰਕ ਪੂਰੀ ਫੁੱਲ ਆ ਗਈ ਲੈ।
ਇੱਥੋਂ ਤੁਹਾਨੂੰ ਦੁਬਾਰਾ ਦਿਖਾ।
ਐ ਨਹੀਂ ਕੋਈ ਵੀ ਸੜਾ ਮਾਰਨੀ, ਸੀਲ ਠੰਡੀਆਂ ਪੂਰੀਆਂ ਲੈ। ਬਾਕੀ ਫੇਸ ਬਿਊਟੀ ਦਿਖਾ ਦੇ।
30 ਕੇ 32 ਕਿੰਨਾ?
30,000 ਇਹਦਾ।
30,000।
ਹਾਂ।
30 ਚ ਛੋਟ ਵਧੀਆ ਕਰਦੇ ਮਾਨ ਲੈ ਮਤਲਬ ਇਹ ਸੀਗੀ 6 ਨੰਬਰ ਫਾਰਮ ਵਾਲੀ ਬੱਚੀ ਬਾਈ ਕਹਿੰਦਾ।
ਛੋਟ ਕਰ ਦਾਂਗੇ। ਬਾਕੀ ਉੱਪਰੋਂ ਉੱਪਰੋਂ ਦਿਖਾ ਦੇ ਲੈ, ਪਿੱਠ ਪੁੜੇ ਦੀ ਕਿੰਨੀ ਕੁ ਚੌੜੀ ਆ, ਬਰੀਡ ਆਪ ਹੀ ਦੱਸਦੀ ਆ ਬੱਸੀ ਦੀ ਸਾਰੇ ਕਿਤੇ।
ਚੰਗੀ ਆ ਕੁੱਲ ਮਿਲਾ ਕੇ ਨਾ।
ਲੱਤਾਂ ਲੁੱਤਾਂ ਦੀ ਫੁੱਲ ਮਜ਼ਬੂਤ ਆ।
ਆਈ ਸੀ ਫੇਰ ਨਾਲ ਫੇਸ ਕੁਆਲਿਟੀ ਬੱਚੀ ਚੈੱਕ ਕਰ ਲਓ, ਬਹੁਤ ਘੈਂਟ ਆ ਬੱਚੀ ਮਿੱਤਰੋ।
ਇਹਦੇ ਵੀ ਥਣ ਦਿਖਾ ਦੇ ਲੈ।
ਨਾ ਬੱਚੀ ਨਾ।
ਹਾਂ, ਪੂਰੀ ਸਕੀਨ ਬੱਸੀ ਹੈਗੀ ਲੈ।
ਜੇ ਗੱਭੋਂ ਉੱਪਰ ਰਹੀ ਕਰਮ ਵਾਲੀ ਦੁੱਖ ਤੋੜ ਦੂਗੀ।
ਫੇਰ ਤਾਂ ਬਈ ਕੋਈ ਮੁੱਲ ਹੀ ਨਹੀਂਗਾ ਬੱਸੀ ਦਾ, ਫਿਰ ਤਾਂ 55,000 ਦੀ ਵੇਚ ਲਈਏ, 50 ਦੀ ਵੇਚ ਲਈਏ, ਵੇਚ ਹੀ ਜਾਣੇ ਨੇ।
ਕਾਫੀ jersey ਆ ਗਈ ਤੇ ਇਧਰ ਐਚ ਥੋੜੇ ਹਲਕੇ ਵਜਨ ਚ ਆ ਗਈ ਤੇ ਇੱਥੇ ਅਸੀਂ ਫੇਰ ਨਿਆ ਵਾਲਾ ਬੱਚੇ ਚ ਨਾ, ਛੋਟਾ ਜਿਹਾ ਬੱਚਾ ਹੈਗਾ।
ਇਹ ਇਹੋ ਜਿਹੇ ਦਾ ਬੱਚੇ ਮੰਗਦੇ ਆ ਬਈ ਆਪਾਂ ਤੋਂ, ਪੂਰੇ ਹੀ ਨਹੀਂ ਹੁੰਦੇ ਕਿ ਏਡੇ ਏਡੇ jersey ਦੇ ਬੱਚੇ। ਪੂਰੇ ਹੀ ਨਹੀਂ ਹੁੰਦੇ। ਕਿੰਨੀ ਪਿਆਰੀ ਆ ਦੇਖ ਲੈ, ਬੁੱਧੀ ਬੁੱਧੀ ਟੋਆ ਟੂਆ ਪੂਰਾ ਫੁੱਲ ਆ, ਪੰਜਾਬ ਵਾਲੀ jersey ਹੈਗੀ।
ਜਮਾ ਜਮਾ ਘੈਂਟ ਆ ਕੁਆਲਿਟੀ ਨਾ।
ਹਾਂ ਹਾਂ
ਬਾਈ ਥਾਂ ਸਵਾਨਾ ਕਰਮ ਵਾਲੇ ਨੂੰ ਸੋਹਣਾ ਤਿਆਰ
ਮਾ ਕੋਈ ਕਿਤੋਂ ਹੱਥ ਧਰਾਊ ਹੀ ਨਹੀਂ ਬੱਸੀ ਯਾਰ।
ਹਾਂ, ਤੇ ਬਾਈ ਕੋਲ 6 ਬੱਚੀਆਂ, ਪਿੰਡ ਪੰਜ ਗਰਾਈਆਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ।
ਹਾਂ ਬਈ।
77195 83125।
ਹਾਂਜੀ ਹਾਂ ਬਈ।
ਇਹ ਬਾਈ ਦਾ ਮੋਬਾਈਲ ਨੰਬਰ ਆ। ਸੋ ਜਿਹੜੇ ਵੀ ਨੂੰ ਜਿਹੜੀ ਬੱਚੀ ਪਸੰਦ ਆਊ, ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।